ਨਾ ਕਰਿਓ ਕਿ ਸਾਡਾ ਐਮਐਲਏ ਸਾਨੂੰ ਧੋਖਾ ਦੇ ਜੂ ਸਾਨੂੰ ਛੱਡ ਜੂ ਛੱਡੂ ਤਾਂ ਤਾਂ ਜੇ ਉਥੋਂ ਜਿੱਤੂ ਥੋਡੇ ਕੋਲ ਹੀ ਰਹੂਗਾ ਇਸ ਗੱਲ ਦੀ ਗਰੰਟੀ ਲੈਣਾ ਥੋਡੇ ਕੋਲ ਹੀ ਰਹੂਗਾ ਇੱਥੇ ਹੀ ਹੋਊਗਾ ਮੁੜ ਕੇ ਆਊਗਾ ਪਹਿਲਾਂ ਬਠਿੰਡੇ ਤੋਂ ਮੁੜ ਕੇ ਆਇਆ ਸੀ ਹੁਣ ਸੰਗਰੂਰੋਂ ਮੁੜ ਕੇ ਆਊਗਾ ਇਹਨੂੰ ਇਧਰ ਉਧਰ ਮੂੰਹ ਮਾਰਨ ਦੀ ਆਦਤ ਤਾਂ ਫਿਰ ਆ ਜਾਂਦਾ ਕਰਿਆ ਜਾਂਦਾ ਵੀਰੋ ਇੱਕ ਮੈਂ ਗੱਲ ਦੱਸਦਾ ਜਿਹੜੀ ਵੀ ਪਾਰਟੀ ਜਾਂਦਾ ਨਾ ਤੁਹਾਡਾ ਐਮ.ਐਲ.ਏ ਖੈਰਾ ਇੱਕ ਬਿਆਨ ਨਾਲ ਪਾਰਟੀ ਦੀ ਪੱਟੀ ਮੇਸ ਕਰ ਦਿੰਦਾ ਪਹਿਲਾਂ ਸਾਡੇ ਚ ਵੀ ਰਿਹਾ ਬੜੀ ਮੁਸ਼ਕਲ ਚੱਲਿਆ ਬਈ ਆਪ ਹੀ ਨਿਕਲ ਗਿਆ ਚਲੋ ਪ੍ਰਮਾਤਮਾ ਨੇ ਇਸ ਪਾਰਟੀ ਤੇ ਮਿਹਰ ਕਰਨੀ ਸੀ ਆਪ ਹੀ ਸਫਾਈ ਹੋ ਗਈ ਹੁਣ ਉਹਨਾਂ ਦਾ ਬਿਆਨ ਦੇ ਹੀ ਬੈਠਾ यूपी बिहार ਵਾਲਿਆਂ ਦਾ ਉਹ ਕਾਂਗਰਸ ਵਾਲੇ ਰੋਂਦੇ ਫਿਰਦੇ ਨੇ ਓਏ ਆ ਕੀ ਕਹਤਾ ਓਏ ਇੱਕ ਮੈਂ ਉਸ ਦੀ ਇਮਾਨਦਾਰੀ ਦਾ ਸਬੂਤ ਦੇਣਾ ਚਾਹਣਾ 15 3 2018 ਨੂੰ ਸੁਖਪਾਲ ਸਿੰਘ ਖੈਰਾ ਨੇ ਇੱਕ ਚਿੱਠੀ ਲਿਖੀ ਬਿਜਲੀ ਬੋਰਡ ਨੂੰ ਕਿ ਜੀ ਮੇਰੇ ਕੋਲੇ 10 ਮੋਟਰਾਂ ਨੇ ਆਰਾਮਗੜ ਚ ਕੋਈ 10 ਹਰਸ ਪਾਵਰ ਦੀ ਹੈ ਕੋਈ 750 ਦੀ ਹੈ ਮੈਂ ਇਹਦਾ ਸਬਸਿਡੀ ਛੱਡਣੀ ਚਾਹਨਾ ਜੀ ਮੈਨੂੰ ਬਿੱਲ ਭੇਜ ਦਿਆ ਕਰੋ ਮੋਟਰਾਂ ਦਾ ਮੈਂ ਬਿੱਲ ਭਰਿਆ ਕਰੂੰ ਮੈਂ ਸਬਸਿਡੀ ਛੱਡਣੀ ਚਾਹਨਾ ਬੱਲੇ ਬੱਲੇ ਕਰਾ ਲਈ ਆਹਾ ਆਹ ਵਿਆਹ ਹੁੰਦਾ ਬਈ ਆਹਾ ਇਹ ਆ ਕੰਮ ਬਹੁਤ ਵਧੀਆ ਬਈ ਸਬਸਿਡੀ ਛੱਡਤੀ ਵੀਰੋ ਮੈਂ ਬਿਜਲੀ ਬੋਰਡ ਤੋਂ ਕਾਗਜ਼ ਕਢਾਏ ਉਹ ਕਹਿੰਦੇ ਕੱਲੀ ਚਿੱਠੀ ਲਿਖੀ ਸੀ ਉਹ ਤੋਂ ਬਾਅਦ ਫਾਰਮਪੂਰਮ ਨਹੀਂ ਭਰਿਆ ਛੱਡਣਾ। ਮੈਂ ਕਿਹਾ ਕਿੰਨੇ ਪੈਸਿਆਂ ਦੀ ਸਬਸਿਡੀ ਹੈ? 10 ਕਿਊਬਲ ਨੇ ਰਾਮਗੜ੍ਹ ਚ 75 ਹਾਰਸਪਾਵਰ ਟੋਟਲ ਬਣਦੀ ਹੈ ਦਸਾਂ ਦੀ। 4,36,500 ਰੁਪਿਆ ਇੱਕ ਸਾਲ ਦਾ ਇਹਨੇ ਛੱਡਣਾ ਸੀ ਪਰ ਵੀਰੋ ਮੁਰਗੀ ਜਿੰਨੀ ਮੋਟੀ ਹੁੰਦੀ ਜਾਂਦੀ ਹੈ ਅੰਡਾ ਉਨੀ ਛੋਟਾ ਹੁੰਦਾ ਜਾਂਦਾ। ਛੱਡਿਆ ਨਹੀਂ ਵੀਰੋ। ਆ ਤਾਂ ਇਹਨਾਂ ਦੇ ਕਿਰਦਾਰ ਨੇ ਲੈ 10 ਦੇ ਵੀ ਕਦੋਂ ਛੱਡਿਆ ਸੀ ਫਾਰਮ ਪਰ ਆ ਸੀ 10 ਮੋਟਰਾਂ ਨੇ ਮੇਰੇ ਕੋਲੇ ਕਨੈਕਸ਼ਨਾਂ ਦੇ ਨੰਬਰ ਵੀ ਪਏ ਨੇ ਮੇਰੇ ਕੋਲ ਕਨੈਕਸ਼ਨਾਂ ਦੇ ਵੀ ਨੰਬਰ ਪਏ ਨੇ ਮੈਂ ਦੱਸ ਦਿੰਨਾ ਕਿਤੇ ਕੋਈ ਕਿਸੇ ਬਹਿਮ ਚ ਨਾ ਰਹਿ ਜੇ ਮੈਂ ਜਦੋਂ ਗੱਲ ਕਰਦਾ ਫਿਰ ਮੈਂ ਪੱਕੀ ਕਰਦਾ ਆ ਚਿੱਠੀ ਲਿਖੀ ਹੋਈ ਹੈ ਹੱਥ ਨਾਲ ਨੀਲੀ ਸਿਆਹੀ ਨਾਲ 15 3 2018 ਨੂੰ ਇਹ ਪੀਐਸਪੀਸੀਐਲ ਨੂੰ ਲਿਖੀ ਆ ਆ ਮੋਟਰਾਂ ਨੇ ਜੀ 10 ਹਾਰਸ ਪਾਵਰ 5 5 7.5 7.5 7.5 7.5 7.5 7.5 10 ਵੀਰੋ ਸਾਰੀਆਂ ਰਾਮਗੜ੍ਹ ਦਾ ਐਡਰੈਸ ਆ ਜਿਹਦੇ ਚੋਂ 1 2 3 4 4 ਸੁਖਜਿੰਦਰ ਸਿੰਘ ਦੇ ਨਾਮ ਤੇ ਨੇ ਇੱਕ ਗੁਰਚਰਨ ਸਿੰਘ ਦੋ ਗੁਰਚਰਨ ਸਿੰਘ ਦੇ ਨਾਮ ਤੇ ਨੇ ਨਹੀਂ ਫਾਦਰ ਹੈ ਸੁਖਪਾਲ ਖੇੜਾ ਦੇ ਨਾਮ ਤੇ 1 2 3 4 4 ਸੁਖਪਾਲ ਖੇੜਾ ਦੋ ਸੁਖਜਿੰਦਰ ਇੱਕ ਮਿੰਦਰਕੌਰ ਹੈ ਮੈਨੂੰ ਪਤਾ ਕੌਣ ਹੈ ਸੁਖਜਿੰਦਰ ਸਿੰਘ ਫੇਰ ਸੁਖਜਿੰਦਰ ਸਿੰਘ ਫੇਰ ਤੇ ਮਿੰਦਰਕੌਰ ਆ ਵੀਰੇ ਬਿਜਲੀ ਬੋਰਡ ਨਾਲ ਉਦੋਂ ਨੰਬਰ ਬਣਾਉਣ ਵਾਸਤੇ ਵੀ ਮੈਂ ਤਾਂ ਸਬਸਿਡੀ ਛੱਡਤੀ ਮੈਂ ਬਿੱਲ ਭਰਿਆ ਕਰੂੰਗਾ ਦਸੇ ਮੋਟਰਾਂ ਦਾ ਬਾਅਦ ਚ ਫਾਰਮ ਹੀ ਨਹੀਂ ਭਰਿਆ ਬਿੱਲ ਭਰਨ ਦੀ ਗੱਲ ਛੱਡੋ 436500 ਰੁਪਇਆ ਸਾਲ ਦਾ ਕਹਦਾ ਮੈਂ ਭਰਿਆ ਕਰੂੰਗਾ ਪਰ ਨਹੀਂ ਭਰਿਆ ਇਹ ਆਤ ਆਏ ਆ ਤੇ ਕਰਦਾਰ ਨੇ ਕੀ ਕਰੋਗੇ ਤੁਸੀਂ ਭਈ ਗੱਲ ਨਹੀਂ ਬਾਤ ਨਹੀਂ ਕੋਈ ਕੰਮ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਨੇ ਹੋ ਕੋਈ ਚੱਜ ਦਾ ਕੰਮ ਕਰ ਲਓ ਜੇ ਕੋਈ ਕਰਦਾ ਉਹਨੂੰ ਕਰਨ ਨਹੀਂ ਦਿੰਦੇ ਕਿੰਨੀ ਵੀ ਪਾਰਟੀ ਆ ਮੈਂ ਤਾਂ ਹਜੇ ਮੈਨੂੰ ਤਾਂ ਲੱਗਦਾ ਉਹਨੂੰ ਵੀ ਨਹੀਂ ਪਤਾ ਹੋਣਾ ਕਿੰਨੀ ਵੀ ਪਾਰਟੀ ਆ ਇਹ ਇੱਕ ਵਾਰੀ ਸਾਡੇ ਨਾਲ ਫਿਰ ਆਪਦੀ ਵੀ ਬਣਾ ਲਈ ਸੀ ਇੱਕ ਫਿਰ ਪੀਡੀਏ ਕੋਈਆਂ ਕਾਲੀਆਂ ਵੱਲੋਂ ਵੀ ਰਹੇ ਆ ਕੋਈਆਂ ਯਾਦ ਵੀ ਰਹੇ ਆ ਕਾਂਗਰਸ ਦੂਜੀ ਵਾਰ ਆ ਉਸ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ ਦੂਜਿਆਂ ਵਾਲੇ ਮੋਟਰਸਾਈਕਲ ਵਰਗੇ ਆ ਜਿੱਦ ਨੂੰ ਮਰਜੀ ਡੇਟਾ ਕਰਦਾ ਉਹਦੋਂ ਨੂੰ ਖੜ ਜਾਂਦੇ ਆ ਬਸ ਕਦੇ ਲੋਕਾਂ ਨਾਲ ਤਾਂ ਖੜੇ ਨਹੀਂ ਬਹੁਤ-ਬਹੁਤ ਧੰਨਵਾਦ ਹੁਣ ਤੁਹਾਡਾ ਅਸ਼ੀਰਵਾਦ ਤੁਹਾਡਾ ਬਜ਼ੁਰਗਾਂ ਨੇ ਕਹਿਤਾ ਹੁਣ ਇੱਕ ਕੰਮ ਬਹੁਤ ਵਧੀਆ ਤੁਹਾਡੇ ਤੁਹਾਡੇ ਕਰਨ ਦਾ ਸੰਗਰੂਰ ਤੋਂ ਤਾਂ ਅਸੀਂ ਹਰਾ ਕੇ ਭੇਜਣੀ ਭੇਜਣਾ ਹੈ ਪਲੱਥ ਤੋਂ ਵੀ ਹਰਾਓ ਤਾਂ ਕਿ ਉਹਨੂੰ ਇਹ ਲੱਗੇ ਆ ਵੀ ਗਿਆ ਯਾਰ ਉਹ ਇੱਕ ਕਹਾਵਤ ਨਹੀਂ ਹੈਗੀ ਕਿ ਮੂਰੋਂ ਭਾਈ ਜੀ ਨੇ ਦੇਗ ਮੂਰੋਂ ਭਾਈ ਜੀ ਨੇ ਨਹੀਂ ਦਿੱਤੀ ਪਿਛਲੀ ਕੁੱਤਾ ਖਾ ਗਿਆ ਕਿਸੇ ਨੇ ਦੇਗ ਲੈ ਲਈ ਦੇਗ ਲੈ ਕੇ ਐਂ ਪਿੱਛੇ ਕਰ ਲਈ ਇੱਕ ਹੱਥ ਨਾਲ ਦੁਬਾਰੇ ਦੇਗ ਲੈਣ ਲੱਗਿਆ ਭਾਈ ਜੀ ਕਹਿੰਦਾ ਦੋਨੇ ਹੱਥ ਕਰ ਜਦੋਂ ਜਦੋਂ ਦੋਨੇ ਕਰਨ ਲੱਗਿਆ ਪਤਾ ਲੱਗਿਆ ਪਿੱਛੇ ਕੁੱਤਾ ਖੜਾ ਸੀ ਉਹ ਪਿਛਲੀ ਉਹ ਖਾ ਗਿਆ ਉਹ ਕਹਿੰਦਾ ਨਾ ਤੇਰੇ ਹੱਥ ਝੂਠੇ ਨੇ ਹੁਣ ਨਹੀਂ ਮਿਲਦੀ ਸੋ ਇਹਨਾਂ ਦਾ ਇਹ ਹਾਲ ਹੋਊਗਾ। ਉਹ ਫਿਰਦੇ ਬਠਿੰਡੇ ਤੋਂ ਹਰ ਕਿਉਂ ਜਾਂਦੇ ਆ ਪੈਸੇ ਲੈ ਕੇ ਜਾਂਦੇ ਆ। ਕਿ ਮੈਂ ਇੰਨੀਆਂ ਵੋਟਾਂ ਕੱਟ ਦੂੰਗਾ ਤੂੰ ਜਿੱਤ ਜਾਏਂਗਾ ਮੈਨੂੰ ਇੰਨੇ ਪੈਸੇ ਦੇ ਦੇ। ਪਹਿਲਾਂ ਵੀ ਤਾਂ ਇਹੀ ਗੱਲ ਨਿਕਲੀ ਸੀ ਬਠਿੰਡੇ ਤੋਂ। ਕਿ ਹਰ ਸਿਮਰਤ ਕੌਰ ਨੂੰ ਹਰਾਉਣ ਗਿਆ ਸੀ। ਜਿਤਾਉਣ। ਜਿਤਾਉਣ ਗਿਆ ਸੀ ਮੈਂ ਇੰਨੀਆਂ ਵੋਟਾਂ ਕੱਟ ਦੂੰਗਾ ਉਹਦੇ ਉਂ ਤੂੰ ਜਿੱਤ ਜਾਏਂਗੀ ਮੈਨੂੰ ਇੰਨੇ ਪੈਸੇ। ਹਾਂਜੀ। ਹਾਂ ਲੈ ਕੇ ਨੇ ਤਾਂ ਕੋਈ ਕੰਮ ਨਹੀਂ ਕਰਨੀ ਤੇ ਇੰਨੀਆਂ ਜ਼ਮੀਨਾਂ ਇੰਨੀ ਜਾਇਦਾਦ ਕਿੱਥੋਂ ਆ ਗਈ ਪੰਜਾਬ ਦੇ ਵਿੱਚ 13 ਮੈਂਬਰਾਂ ਨੇ ਕਾਗਜ਼ 'ਤੇ ਨੇ ਦੂਜੇ ਨੰਬਰ ਤੇ ਅਮੀਰ ਬੰਦਾ ਹੈ ਖੈਰਾ ਕਿੱਥੋਂ ਆ ਗਿਆ ਪੈਸਾ ਕੇਸ ਚੱਲਦੇ ਨੇ ਡਰੱਗ ਤੇ ਜ਼ਮਾਨਤਾਂ ਤੇ ਆਏ ਹੋਇਓ ਸਾਰਾ ਤੁਹਾਡੇ ਪਿੰਡਾਂ ਵਾਲਿਆਂ ਨੂੰ ਪਤਾ ਹੈ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕੀਤਾ ਹੈ ਤੇ ਚਾਹੇ ਇਮਾਨਦਾਰੀ ਦਾ ਸਬੂਤ ਨਹੀਂ ਹੋ ਯਾਰ ਤੁਸੀਂ ਕਿਵੇਂ ਇਮਾਨਦਾਰ ਆ ਸੋ ਵੀਰੋ ਇਹਨਾਂ ਦੇ ਮਾਗਰ ਨਾਲ ਲੱਗਿਓ ਦੋਨੇ ਹੱਥ ਉੱਪਰ ਜਾ ਕੇ ਮੈਨੂੰ ਇਹ ਤਸੱਲੀ ਕਰਾ ਦਿਓ ਕਿ ਭਲਾ ਥਾੜੇ ਪਾਸੇ ਮੈਂ ਹਾਂ ਹੀ ਸਮਝਾਂ ਫਿਰ ਇਨਕਲਾਬ ਵਾਹ ਵੇ ਧੰਨਵਾਦ ਹਾਂਜੀ ਕਿੱਕਲੀ ਸੁਣੀ ਤਾਂ ਹੋਈ ਐਨੀ ਵਾਰੀ ਹੁਣ ਸੁਬੀਰੋ ਧੰਨਵਾਦ ਧੰਨਵਾਦ ਮੋਦੀ ਵਾਲੇ ਅੱਛੇ ਦਿਨ ਨਹੀਂ ਆਉਣੇ ਮੋਦੀ ਹੋਈ ਗਿਆ ਹੁਣ ਮੋਦੀ ਵਾਲੇ ਅੱਛੇ ਦਿਨ ਆਪਣੇ ਤਾਂ ਆਉਣੇ ਨਹੀਂ ਪਰ ਮੋਦੀ ਦੇ ਬੁਰੇ ਦਿਨ ਆਉਣ ਵਾਲੇ ਨੇ ਹੁਣ ਹਾਓ ਪਾਰਲੀਮੈਂਟ 'ਚ ਮੈਂ ਕਿਹਾ ਸੀ ਪਾਰਲੀਮੈਂਟ 'ਚ ਮੈਂ ਕਿਹਾ ਸੀ मैं क्या पंद्रह लाख की रकम लिखता हूं तो स्याही सूख जाती है काले धन के बारे में सोचता हूं तो कलम रुक जाती है हर बात ही जुमला निकली मोदी जी अब तो ये भी शक है क्या चाय बनानी आती है अरे खाली चाय के प्याले हैं लोग आपसे पूछ रहे हैं मोदी जी बता दीजिए अच्छे दिन काबाने वाले हैं सोबिरो ਬੜਾ ਸੋਚਿਆ ਹੋਣਾ ਮੋਤੀ ਖੁਸ਼ ਹੋਇਆ ਹੋਣਾ ਵੀ ਚੱਲ ਯਾਰ ਇੱਥੋਂ ਪਾਰਲੀਮੈਂਟ ਚੋਂ ਨਿਕਲ ਗਿਆ ਪੀਲੀ ਪੱਗ ਵਾਲਾ ਰੋਜ਼ ਛਾਪਾ ਪਾਈ ਰੱਖਦਾ ਸੀ ਪਰ ਉਹਨੂੰ ਇਹ ਨਹੀਂ ਪਤਾ ਸੀ ਮੂਰੇ ਫੇਰ ਟਕਰਾਂਗੇ ਕਿਤੇ ਨਾ ਕਿਤੇ ਸੋ ਇਹ ਤਾਂ ਕੁਦਰਤ ਹੈ ਜੀ ਕੁਦਰਤ ਹੈ ਪਰਮਾਤਮਾ ਹੈ ਕਿਆ ਪਤਾ ਕਿਸ ਭੇਸ ਮੈਂ ਨਾਰਾਇਣ ਮਿਲ ਜਾਏ ਰੱਬ ਆਪ ਥੋੜੀ ਆਉਂਦਾ